ਸੋ ਕਹੋ ਤਲ ਗੁਰ ਸੇਵੀਐ ਰਹਿਨ ਸਹਜ ਸੁਭਾਏ ਦਰਸਨ ਪਰਸੈ ਗੁਰੂ ਕ ਜਨਮ ਮਰਨ ਦੁਖ ਹੋਵੈ ਸਫਤਿ ਖਸਮ ਦੀ ਨੂਰ ਅਰਸਾ ਕੁਰਸਾ ਤੋਦ ਰਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬੈਠਿਆ ਸੋਹੀ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੁਹੀ ਸਵਨਾੰਦਾ ਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪਹਿਲਾ ਜਿਨ ਨੇ ਸਤ ਗੁਰ ਸੇਵਿਆ ਪਿਆਰੇ ਤੈਨ ਕੀ ਸਾਥ ਤਰੇ ਤਿੰਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਜਿਨ ਨੇ ਸਤਗੁਰ ਸੇਵਿਆ ਪਿਆਰੇ तिन के साथ तरे ठाक ठाकना पाइए प्यारे अमृत रसन हरे बूढ़े पारे पै बिना प्यारे तारे नदर करे फी तू है साल प्यारे फी तेरी साल बिना बहुत पर डूबिए प्यारे ਕੰਦੀ ਪਾਏ ਕਹਾ ਰਹਾ ਸਲਾਹੀ ਸਹਲਾਣਾ ਪਿਆਰੇ ਦੂਜਾ ਵਰਨਾ ਕੋਏ ਮੇਰੇ ਪ੍ਰਭ ਸਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੈ ਪਿਆਰੇ ਅਰਾਸ ਲੈ ਤਤ ਬਿਲੋਏ ਪਤ ਪਰਬਾਨਾ ਸਾਚ ਕਾ ਪਿਆਰੇ ਨਾਮ ਸੱਚਾ ਨੀਸਾਨ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਅਪਛਾਣ ਗੁਰਬੇਨ ਹੁਕਮ ਨਾ ਬੂਝੀਏ ਪਿਆਰੇ ਸੱਚੇ ਸੱਚਾ ਤਾਂ ਹੁਕਮ ਅੰਦਰ ਨਿਮਾ ਪਿਆਰੀ ਹੁਕਮ ਉਦਰ ਮਝਾਰ ਹੁਕਮ ਅੰਦਰ ਜਮਿਆ ਪਿਆਰੀ ਉਦ ਸਿਰ ਕੈ ਭਾਰ ਗੁਰਮੁਖ ਧਰ ਗਏ ਜਾਣੀਏ ਪਿਆਰੀ ਚੱਲ ਕਾਰਜ ਸਾਰ ਹੁਕਮੇ ਅੰਦਰ ਆਇਆ ਪਿਆਰੇ ਹੁਕਮੇ ਜਾਦੋ ਜਾਏ ਹੁਕਮੇ ਬੰਨ ਚਲਾਈਏ ਪਿਆਰੇ ਮਨ ਮੁਖ ਲਹਿ ਸਜਾਈ ਹੁਕਮੇ ਸ਼ਬਦ ਪੁਸ਼ਾਣੀਏ ਪਿਆਰੇ ਦਰਗਹਿ ਪੈਦਾ ਜਾਏ ਹੁਕਮੇ ਗਣਤ ਗਣਾਈਏ ਪਿਆਰੇ ਹੁਕਮੇ ਹਉ ਮੈਂ ਦੋਏ ਹੁਕਮੇ ਭਵੈ ਭਵਾਈਏ ਪਿਆਰੇ ਅਬਗਣ ਮੁਠੀ ਰੋਏ ਹੁਕਮ ਸਿ ਆਪੈ ਸ਼ਾਹ ਕਾ ਪਿਆਰੇ ਸੱਚ ਮਿਲੈ ਵਡਿਆਈ ਹੋਏ ਆਖਣ ਔਖਾ ਆਖੀਐ ਪਿਆਰੇ ਕਿਉ ਸੁਣੀਐ ਸਚਨਾ ਜਿੰਨੀ ਸੋਸਾ ਲਾਹਿਆ ਪਿਆਰੇ ਹਉ ਤਿੰਨ ਬਲਿਹਾਰੇ ਜਾ ਨਾਮ ਲ ਸੰਤੋਖਿਆ ਪਿਆਰੇ ਨਦਰੀ ਮੇਲ ਮਿਲਾ ਕਾਇਆ ਕਾਗਦ ਜੇਤੀ ਐ ਪਿਆਰੇ ਮਨ ਮਸ ਬਾਣੀ ਧਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸੱਚ ਲਿਖੈ ਉਰ ਧਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਉਰ ਧਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਾਸਨ ਹਰੇ